ਕੀਤੇ ਖਾਲਸਾ ਜੀ ਕਦੇ ਹਾਥੀ ਹਾਥੀ ਦਾ ਮੁਕਾਬਲਾ ਨਹੀਂ ਕਰਦੇ। ਪਹਾੜੀਆਂ ਦੇ ਆ ਰਹੇ ਹਾਥੀ ਦਾ ਮੁਕਾਬਲਾ ਕਰੇਗਾ ਗੁਰੂ ਘਰ ਦਾ ਬੱਬਰ ਸ਼ੇਰ ਭਾਈ ਬਚਿੱਤਰ ਸਿੰਘ ਜੀ। ਜਦੋਂ ਭਾਈ ਬਚਿੱਤਰ ਸਿੰਘ ਜੀ ਨੇ ਆਪਣਾ ਨਾਮ ਸੁਣਿਆ, ਸੂਰਮੇ ਨੂੰ ਲਾਲੀਆਂ ਚੜੀਆਂ, ਡੋਲੇ ਫੜ ਕੇ ਗਰੀਬ ਨਵਾਜ਼ ਸਾਹਿਬ ਜੀ ਦੇ ਚਰਨਾਂ ਵਿੱਚ ਹੱਥ ਜੋੜ ਬੇਨਤੀ ਕੀਤੀ, ਸਤਿਗੁਰੂ ਜੀਓ, ਆਪ ਜੀ ਇੱਕ ਹਾਥੀ ਦੀ ਕੀ ਗੱਲ ਕਰਦੇ ਹੋ? ਆਪ ਜੀ ਦੀ ਕਿਰਪਾ ਸਦਕਾ ਮੈਂ ਸੈਂਕੜੇ ਹਾਥੀਆਂ ਨੂੰ ਮਾਰ ਭਜਾ ਸਕਦਾ ਹਾਂ, ਸਾਰੀ ਦੁਨੀਆ ਦੇ ਨਾਲ ਲੋਹਾ ਲੈ ਸਕਦਾ ਹਾਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਬਚਿੱਤਰ ਸਿੰਘ ਜੀ ਦੇ ਉੱਪਰ ਬਖਸ਼ਿਸ਼ ਕੀਤੀ, ਇਹ ਨਾਗਣੀ ਬਰਛਾ ਬਖਸ਼ਿਆ, ਇਹਦੇ ਚਲਾਉਣ ਦਾ ਢੰਗ ਦੱਸਿਆ। ਸਤਿਗੁਰਾਂ ਦੇ ਕੋਲੋਂ ਬਖਸ਼ਿਸ਼ ਪ੍ਰਾਪਤ ਕਰਕੇ ਭਾਈ ਬਚਿੱਤਰ ਸਿੰਘ ਜੀ ਨੇ ਕਿਲਾ ਲੋਹਗੜ੍ਹ ਦਾ ਮੈਦਾਨ ਮੱਲਿਆ। ਉਧਰੋਂ ਪਹਾੜੀਆਂ ਦਾ ਮੱਤ ਮੱਤ ਹਾਥੀ ਮਾਰੋ ਮਾਰ ਕਰਦਾ ਹੋਇਆ ਅੱਗੇ ਵਧ ਰਿਹਾ ਸੀ। ਜਦੋਂ ਭਾਈ ਬਚਿੱਤਰ ਸਿੰਘ ਜੀ ਨੇ ਹਾਥੀ ਨੂੰ ਆਪਣੀ ਮਾਰ ਥੱਲੇ ਵੇਖਿਆ, ਘੋੜੇ ਦੀਆਂ ਦੋਨਾਂ ਰਕਾਬਾਂ ਦੇ ਵਿੱਚ ਪੈਰ ਰੱਖ ਕੇ ਇਸ ਨਾਗਣੀ ਬਰਛੇ ਦਾ ਐਸਾ ਤੇਜ਼ ਭਰਪੂਰ ਵਾਰ ਕੀਤਾ, ਹਾਥੀ ਦੇ ਮੱਥੇ ਉੱਪਰ ਬੰਨੀਆਂ ਹੋਈਆਂ ਤਵੀਆਂ ਨੂੰ ਚੀਰਦਾ ਹੋਇਆ ਇਹ ਦੋ ਫੁੱਟ ਨੌ ਇੰਚ ਨਾਗ ਵਰਗਾ ਫੜ ਸਾਰੇ ਦਾ ਸਾਰਾ ਹਾਥੀ ਦੇ ਮੱਥੇ ਵਿੱਚ ਫਸਾ ਦਿੱਤਾ।